ਹਾਦਸਾ ਜਿਹੜਾ ਹੋਇਆ, ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗੀ ਹੋਈ ਹੈ। ਤਿੰਨ ਮੱਝਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਡਰਾਈਵਰ ਨੂੰ ਮਾਮੂਲੀ ਚੋਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਹੈ। ਬੀਤੇ ਦਿਨ ਆਏ ਹੜ੍ਹਾਂ ਦੇ ਨਾਲ ਜਿੱਥੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਸੀਗਾ, ਤਾਂ ਇਸ ਵੇਲੇ ਆਪਾਂ ਮਾਧੋਪੁਰ ਦੇ ਵਿੱਚ ਮੌਜੂਦ ਹੈਗੇ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਸਤਾ ਜਿਹੜਾ ਰੁੜ ਗਿਆ ਸੀਗਾ ਤੇ ਅੱਜ ਸਵੇਰ ਸਾਰ ਦੀ ਗੱਲ ਹੈ ਕਿ ਇੱਕ ਡਰਾਈਵਰ ਜੋ ਕਿ ਜੀਪ ਲੈ ਕੇ ਇੱਥੇ ਤਿੰਨ ਮੱਝਾਂ ਲੱਦ ਕੇ ਆ ਰਿਹਾ ਸੀਗਾ, ਤਾਂ ਉਹਨੂੰ ਰਸਤੇ ਦਾ ਪਤਾ ਨਹੀਂ ਚੱਲਿਆ, ਤਾਂ ਹਾਦਸਾ ਜਿਹੜਾ ਹੋਇਆ, ਗੱਡੀ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗੀ ਹੋਈ ਹੈ। ਤਿੰਨ ਮੱਝਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਡਰਾਈਵਰ ਨੂੰ ਮਾਮੂਲੀ ਚੋਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ ਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਇਸ ਇਲਾਕੇ ਵਿੱਚ ਹੋਇਆ ਸੀਗਾ, ਤਾਂ ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਆਪਾਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਪੁਲਿਸ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਵੀ ਕੀ ਨਾਮ ਆ ਆਪਣਾ ਤੇ ਕੀ ਗੱਲਬਾਤ ਹੋਈ ਹੈ?
ਮੁਹੰਮਦ ਯਕੂਬ ਭਾਈ, ਸੁਜਾਨਪੁਰ ਦੇ ਰਹਿਣ ਵਾਲੇ ਸੀ। ਮਸਲਾ ਇਹ, ਡੰਗਰ ਆਏ ਸਾਰੇ ਪਹਾੜੋਂ ਹਿਮਾਚਲ ਚੋਂ। ਸਵੇਰ ਦਾ ਟਾਈਮ ਸੀ, ਡਰਾਈਵਰ ਸੀ, ਉਹ ਇਸ ਰਸਤੇ ਦਾ ਭੇਤੀ ਸੀ ਕਾਫੀ ਚਿਰ ਪਹਿਲੇ ਦਾ। ਉਹ 2-3 ਮਹੀਨੇ ਬਾਅਦ ਆਏ ਪਹਾੜੋਂ। ਉਹਦੇ ਦਿਮਾਗ ਵਿੱਚ ਇੱਥੇ ਨਾ ਕੋਈ ਬੈਰੀਅਰ ਲਾਇਆ ਦਾ ਸੀ, ਨਾ ਕੋਈ ਮਿੱਟੀ ਪਾਈ ਦੀ, ਰਸਤਾ ਖੁੱਲ੍ਹਾ ਸੀ। ਉਹ ਗੱਡੀ ਸਪੀਡ ਨਾਲ ਚੱਲੀ ਦੀ ਸੀ। ਉਹਨੇ ਜਦੋਂ ਇੱਥੇ ਯਕਦਮ ਨਜ਼ਰ ਪਈ, ਬ੍ਰੇਕ ਮਾਰੀ, ਗੱਡੀ ਦੀ ਬ੍ਰੇਕ ਨਹੀਂ ਲੱਗੀ, ਨਾਲ ਹੀ ਖੱਡੇ ਦੇ ਉੱਪਰ ਗੱਡੀ ਥੱਲੇ ਡਿੱਗ ਗਈ। ਉਹਦੇ ਵਿੱਚ ਤਿੰਨ ਮੱਝਾਂ ਦਾ ਨੁਕਸਾਨ ਹੋ ਗਿਆ, ਮਰ ਗਈਆਂ ਜਿਹੜੀਆਂ।
ਡਰਾਈਵਰ ਦੇ ਕੀ ਹਾਲਾਤ ਨੇ?
ਡਰਾਈਵਰ ਠੀਕ ਹੈ ਭਾਈ, ਮਾੜੀ ਮੋਟੀ ਸੱਟਾਂ ਲੱਗੀਆਂ, ਡਰਾਈਵਰ ਦਾ ਬਚਾਅ ਹੋ ਗਿਆ ਸੀ, ਤਾਂ ਗੱਡੀ ਦਾ ਨੁਕਸਾਨ ਕਾਫੀ ਹੋ ਗਿਆ।
ਗੱਲਬਾਤ ਕੀ ਹੈ, ਛੋਟੀ ਮਹਿੰਦਰਾ ਜੀਪ ਹੈ, ਇਹ ਲੈ ਕੇ ਜਾ ਰਹੇ ਆਪਣੇ, ਸ਼ਾਇਦ ਆਪਣੇ ਘਰ ਨੂੰ ਲੈ ਕੇ ਜਾਂਦੇ ਹੁਣ ਮੱਝਾਂ, ਤੇ ਉਹ ਫਿਰ ਇੱਥੇ ਅਣਜਾਣ ਡਰਾਈਵਰ ਕਰਕੇ ਨਹਿਰ ਦੇ ਵਿੱਚ ਇਹਨਾਂ ਦੀ ਗੱਡੀ ਡਿੱਗ ਪਈ ਆ।
ਕਿੱਥੋਂ?
ਇਹਦੇ ਬਾਰੇ ਡਰਾਈਵਰ ਕੋ ਪਤਾ ਲੱਗੂਗਾ, ਜੇ ਜਦੋਂ ਡਰਾਈਵਰ ਤਾਂ ਹੈ ਨਹੀਂ, ਮਿਲਿਆ ਨਹੀਂ।
ਕਿੰਨੇ ਕੁ ਦਾ ਟਾਈਮ?
4, 4:30, 5 ਵਜੇ ਦਾ।
ਕੀ ਨੁਕਸਾਨ ਕੀ ਹੋਇਆ?
ਫਿਲਹਾਲ ਤੇ ਮੱਝਾਂ ਹੀ ਮਰੀਆਂ ਨੇ ਤਿੰਨ, ਤੇ ਬਾਕੀ ਗੱਡੀ ਦਾ ਨੁਕਸਾਨ ਹੋਇਆ ਹੋਵੇਗਾ ਤੇ ਡਰਾਈਵਰ ਦੀ ਸੇਫ ਹੀ ਆ, ਨਿਕਲ ਕੇ ਬਾਹਰ ਚਲਾ ਗਿਆ।
ਕਾਰਵਾਈ?
ਕਾਰਵਾਈ ਚੱਲ ਰਹੀ ਹੈ ਜੀ।